ਕਰਨੀ, ਜਿੱਥੇ ਵੀ ਜਥਾ ਜਾਣਾ ਤੇ ਗੁਰਮੁਖੋ ਪਿਆਰਿਓ ਪਹਿਲੋਂ ਤਿਆਰ ਹੁੰਦੇ ਸੀ। ਕਹਿ ਦੇਣਾ ਨਾ ਵੀ ਜਾਣਾ, ਭਾਵੇਂ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਕੰਮ ਛੱਡਣਾ ਪਵੇ, ਉਸੇ ਵੇਲੇ ਕਹਿਣਾ ਕਿ ਚਲੋ ਬਈ ਚੱਲੀਏ। ਜਿੱਥੇ ਅੱਜ ਪਰਿਵਾਰ ਨੂੰ ਘਾਟਾ ਹੈ, ਉੱਥੇ ਸਾਨੂੰ ਜਥੇ ਨੂੰ ਵੀ ਬਹੁਤ ਘਾਟ ਹੈ ਜੀ। ਕਈ ਵਾਰ ਆ ਕੇ ਕਹਿਣਾ ਤੇ ਕਹਿਣਾ ਹੋਰ ਕੌਣ ਹੈ ਨਾਲ, ਮੈਂ ਕਿਹਾ ਆਪਾਂ ਦੋਵੇਂ ਹੀ ਆ, ਕਹਿਣਾ ਚਲੋ ਫਿਰ। ਤੇ ਗੁਰਮੁਖੋ ਪਿਆਰਿਓ, ਜਿੱਥੇ ਜਾਣਾ ਬੜੇ ਪਿਆਰ ਦੇ ਨਾਲ ਸ਼ਬਦ ਗਾਇਨ ਕਰਨੇ। ਤੇ ਗੁਰਮੁਖੋ ਪਿਆਰਿਓ, ਪਰਮੇਸ਼ਰ ਦਾ ਨਾਮ ਜਪਣਾ, ਉਹ ਸ਼ਬਦ ਅਸੀਂ ਨਹੀਂ ਗਾਇਨ ਕਰ ਸਕਦੇ ਜਿਹੜੇ ਉਹ ਕਰਦਾ ਸੀ। ਅਸੀਂ ਬਾਣੀ ਦੇ ਸ਼ਬਦ ਪੜ੍ਹਨੇ, ਉਹਨੇ ਇਤਿਹਾਸ ਦੇ ਪੜ੍ਹਨੇ ਆ, ਸਾਨੂੰ ਉਹ ਚੇਤੇ ਨਹੀਂ ਰਹਿੰਦੇ। ਜਿੱਥੇ ਪਰਿਵਾਰ ਨੂੰ ਘਾਟਾ, ਉੱਥੇ ਸਾਨੂੰ ਵੀ ਬਹੁਤ ਉਹਦੀ ਘਾਟ ਮਹਿਸੂਸ ਹੋ ਰਹੀ ਹੈ, ਪਰ ਆਪਾਂ ਇੱਥੇ ਕਰ ਕੁਝ ਨਹੀਂ ਸਕਦੇ, ਕਿਉਂਕਿ ਗੁਰਮੁਖੋ ਪਿਆਰਿਓ, ਮਰਨ ਲਿਖਾਏ ਮੰਡਲ ਮੈਂ ਆਏ। ਇਨਸਾਨ ਜਦੋਂ ਜਨਮ ਲੈਂਦਾ, ਉਹਦੇ ਜਨਮ ਤੋਂ ਪਹਿਲਾਂ ਉਹਦਾ ਮਰਨ ਦਿਨ ਜਿਹੜਾ ਉਹ ਲਿਖਿਆ ਜਾਂਦਾ ਹੈ।